ਕਲਗੀਧਰ ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਪੂਰਬਲੇ ਜਨਮ ਦੀ ਜੋ ਕਥਾ ਹੈ, ਸ੍ਰੀ ਬਚਿੱਤਰ ਨਾਟਕ ਬਾਣੀ ਦੇ ਵਿੱਚ ਲਿਖਣਾ ਕੀਤੀ ਹੈ। ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਿਹ ਬਿਧ ਮੋਹਿ ਆਨੋ। ਸਤਿਗੁਰੂ ਬਚਨ ਕਰਦੇ ਕਿ ਹੁਣ ਮੈਂ ਆਪਣੀ ਕਥਾ ਦੱਸਣ ਲੱਗਿਆ ਹਾਂ, ਜਿਸ ਤਰੀਕੇ ਨਾਲ ਤਪ ਕਰਦਿਆਂ ਸੰਸਾਰ ਦੇ ਵਿੱਚ ਸਾਡਾ ਆਉਣਾ ਹੋਇਆ ਹੈ। ਔਰ ਮਹਾਰਾਜ ਜੀ ਨੇ ਇਹ ਨਿਸ਼ਾਨੀ ਦੱਸੀ ਹੈ, ਹੇਮਕੁੰਟ ਪਰਬਤ ਹੈ ਜਹਾਂ, ਸਪਤ ਸਰਿੰਗ ਸੋਭਤ ਹੈ ਤਹਾਂ, ਤਹਾਂ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ। ਜਿੱਥੇ ਹੇਮਕੁੰਟ ਪਰਬਤ ਹੈ, ਹੇਮ ਕਹਿੰਦੇ ਬਰਫ਼ ਨੂੰ, ਬਰਫ਼ ਦਾ ਜਿੱਥੇ ਕੁੰਡ ਬਣਿਆ ਹੋਇਆ ਹੈ ਔਰ ਸੱਤ ਚੋਟੀਆਂ ਉੱਥੇ ਆਸੇ-ਪਾਸੇ ਮੌਜੂਦ ਹਨ। ਪੰਡ ਰਾਜ ਜਹ ਜੋਗ ਕਮਾਵਾ, ਜਿੱਥੇ ਪੰਡੂ ਰਾਜੇ ਨੇ ਜੋਗ ਸਾਧਨਾ ਕੀਤਾ ਸੀ, ਉਸ ਥਾਂ ਤੇ ਸਤਿਗੁਰੂ ਮਹਾਰਾਜ ਜੀ ਕਹਿੰਦੇ ਅਸੀਂ ਤਪ ਕਰਨਾ ਕੀਤਾ ਦੁਸ਼ਟ ਦਮਨ ਦੇ ਰੂਪ ਦੇ ਵਿੱਚ। ਇਹ ਬਿਧ ਕਰਤ ਤਪੱਸਿਆ ਭਇਓ, ਦੋਹੋਂ ਤੇ ਏਕ ਰੂਪ ਹੋਏ ਗਇਓ। ਜਦੋਂ ਤਪੱਸਿਆ ਕਰਦਿਆਂ ਕਰਦਿਆਂ ਪਰਮੇਸ਼ਰ ਵਾਹਿਗੁਰੂ ਦੇ ਵਿੱਚ ਅਭੇਦ ਹੋ ਜਾਣਾ ਕੀਤਾ ਔਰ ਦੋ ਤੋਂ ਮਹਾਰਾਜ ਕਹਿੰਦੇ ਅਸੀਂ ਇੱਕ ਰੂਪ ਹੋ ਗਏ। ਇਹ ਉੱਥੇ ਸਤਿਗੁਰੂ ਜੀ ਤਪੱਸਿਆ ਕਰ ਰਹੇ ਨੇ ਤੇ ਇੱਥੇ ਬਾਬਾ ਬਕਾਲਾ ਜੀ ਦੀ ਧਰਤੀ ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਜਿਨ੍ਹਾਂ ਨੇ ਸਾਧ ਸੰਗਤ 26 ਸਾਲ ਲਗਾਤਾਰ ਭੋਰੇ ਵਿੱਚ ਰਹਿ ਕਰਕੇ ਤਪੱਸਿਆ ਕੀਤੀ। ਤਾਤ ਮਾਤ ਮੋਹਿ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ। ਮਹਾਰਾਜ ਕਹਿੰਦੇ ਮੇਰੇ ਮਾਤਾ ਪਿਤਾ ਨੇ ਵੀ ਉਸ ਪਰਮੇਸ਼ਰ ਦੀ ਆਰਾਧਨਾ ਕੀਤੀ, ਬਹੁਤ ਜੋਗ ਸਾਧਨਾ ਕੀਤੀਆਂ, ਤਪੱਸਿਆ ਕੀਤੀ ਬਹੁਤ ਕਠੋਰ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਭੋਰਾ ਸਾਹਿਬ ਵਿੱਚ ਹਨ ਔਰ ਮਾਤਾ ਗੁਜਰ ਕੌਰ ਜੀ ਸਤਿਗੁਰਾਂ ਦੀ ਹਜ਼ੂਰੀ ਵਿੱਚ ਸੇਵਾ ਕਰਦੇ ਨੇ।
ਇੱਧਰ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਧ ਸੰਗਤ ਬਾਬਾ ਬਕਾਲਾ ਜੀ ਵਿਖੇ ਪ੍ਰਗਟ ਹੋਏ ਹਨ, ਸ੍ਰੀ ਅੰਮ੍ਰਿਤਸਰ ਸਾਹਿਬ ਧਰਤੀ ਤੇ ਗਏ। ਮਸੰਦਾਂ ਨੇ ਗੁਰੂ ਘਰ ਦੇ ਦਰਵਾਜ਼ੇ ਬੰਦ ਕਰ ਲਏ ਸਨ। ਸਤਿਗੁਰੂ ਮਹਾਰਾਜ ਜੀ ਨੇ ਉੱਥੇ ਹੀ ਅਰਦਾਸ ਬੇਨਤੀ ਕੀਤੀ ਔਰ ਇੱਥੋਂ ਮਹਾਰਾਜ ਜੀ ਅਸਾਮ ਦੇ ਵੱਲ ਯਾਤਰਾ ਵਾਸਤੇ ਤੁਰ ਪਏ ਸਨ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਜੀ ਯਾਤਰਾ ਕਰਦੇ ਹੋਏ ਜਦੋਂ ਸਾਧ ਸੰਗਤ ਢਾਕੇ ਵਿੱਚ ਗਏ ਹਨ, ਬੰਗਾਲ ਅਸਾਮ ਦੇ ਵਿੱਚ, ਇੱਥੇ ਦੋ ਰਾਜਿਆਂ ਦਾ ਫੈਸਲਾ ਕਰਾਇਆ ਸੀ ਸਤਿਗੁਰੂ ਜੀ ਨੇ ਔਰ ਆਪਣਾ ਪਰਿਵਾਰ ਸ੍ਰੀ ਪਟਨਾ ਸਾਹਿਬ ਵਿਖੇ ਰੋਕਣਾ ਕੀਤਾ। ਔਰ ਮਹਾਰਾਜ ਨੇ ਬਚਨ ਕੀਤੇ ਕਿ ਪਟਨਾ ਸ਼ਹਿਰ ਵਿਖੇ ਭਵ ਲਿਓ। ਪਟਨਾ ਸਾਹਿਬ ਦੀ ਪਾਵਨ ਧਰਤੀ ਤੇ 1666 ਈਸਵੀ 22 ਦਸੰਬਰ ਵਿਦਵਾਨਾਂ ਨੇ ਲਿਖਿਆ ਹੈ, 1723 ਬਿਕਰਮੀ ਸੰਮਤ ਪੋਹ ਸੁਦੀ 7, ਜਿਸ ਅਨੁਸਾਰ ਸਤਿਗੁਰੂ ਮਹਾਰਾਜ ਜੀ ਦਾ ਦਿਹਾੜਾ ਅੱਜ ਦੇ ਦਿਨ ਹੈ। ਸ੍ਰੀ ਪਟਨਾ ਸਾਹਿਬ ਦੀ ਪਾਵਨ ਧਰਤੀ ਤੇ ਮਾਤਾ ਗੁਜਰ ਕੌਰ ਜੀ ਦੇ ਕੁੱਖੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਘਰ ਸਤਿਗੁਰੂ ਮਹਾਰਾਜ ਜੀ ਨੇ ਅਵਤਾਰ ਲਿਆ। ਔਰ ਜਿਸ ਸਮੇਂ ਅਵਤਾਰ ਹੋਇਆ ਸਾਧ ਸੰਗਤ, ਮਹਾਰਾਜ ਨੇ ਬਚਨ ਕੀਤਾ ਕਿ ਚੇਤਨਾ ਭਇਓ ਹਮਰੋ ਆਵਨ ਕੋ, ਚੁਭੀ ਰਹੀ ਸੁਰਤ ਪ੍ਰਭ ਚਰਣਨ ਮਹਿ। ਸਾਡਾ ਚਿੱਤ ਨਹੀਂ ਕਰਦਾ ਸੀ ਸੰਸਾਰ ਵਿੱਚ ਆਉਣ ਵਾਸਤੇ, ਪਰ ਵਾਹਿਗੁਰੂ ਪਰਮੇਸ਼ਰ ਨੇ ਸਾਨੂੰ ਕਈ ਤਰੀਕੇ ਦੇ ਨਾਲ ਸਮਝਾ ਕਰਕੇ ਫਿਰ ਆਪਣਾ ਪੁੱਤਰ ਨਿਵਾਜ ਕਰਕੇ ਸੰਸਾਰ ਦੇ ਵਿੱਚ ਹੁਕਮ ਕਰਕੇ ਭੇਜਿਆ ਕਿ ਤੁਸੀਂ ਇਹ ਹੁਕਮ ਪਾਲਣਾ ਹੈ। ਹੁਕਮ ਕੀ ਹੈ, ਇਹ ਵੀ ਸਤਿਗੁਰਾਂ ਨੇ ਦੱਸਿਆ ਕਿ ਸਾਡਾ ਸੰਸਾਰ ਦੇ ਵਿੱਚ ਆਉਣਾ ਕਿਸ ਕਾਰਨ ਵਾਸਤੇ ਹੈ।
ਮਹਾਰਾਜ ਕਹਿੰਦੇ, ਪੰਥ ਚਲਾਵਨ ਸੰਤ ਉਬਾਰਨ, ਦੋਖੀਅਨ ਸਭਨ ਕੋ ਮੂਰ ਅਖਾਰਨ। ਪੰਥ ਨੂੰ ਚਲਾਉਣਾ ਹੈ, ਸੰਤਾਂ ਦਾ ਬਚਾਅ ਕਰਨਾ ਹੈ, ਸੰਤਾਂ ਦੀ ਰੱਖਿਆ ਕਰਨੀ ਹੈ ਜਿਹੜੇ ਪਰਮੇਸ਼ਰ ਦੇ ਪਿਆਰੇ ਨੇ। ਤੇ ਜਿਹੜੇ ਦੋਖੀ ਹਨ, ਪਾਪੀ ਨੇ, ਉਹਨਾਂ ਦੇ ਮੂਲ ਜੜ੍ਹਾਂ ਉਖਾੜ ਦੇਣੀਆਂ ਨੇ, ਜ਼ੁਲਮ ਨਾਸ ਕਰ ਦੇਣਾ ਹੈ। ਇਸ ਵਾਸਤੇ ਸਾਡਾ ਆਉਣਾ ਹੋਇਆ ਹੈ। ਔਰ ਸਤਿਗੁਰੂ ਮਹਾਰਾਜ ਜੀ ਨੇ ਸਾਧ ਸੰਗਤ ਜਿਸ ਸਮੇਂ ਪ੍ਰਕਾਸ਼ ਧਾਰਨਾ ਕੀਤਾ, ਉਸ ਸਮੇਂ ਭੀਖਨ ਸ਼ਾਹ ਫਕੀਰ, ਜਿਸ ਨੇ ਸਤਿਗੁਰਾਂ ਦੇ ਪ੍ਰਕਾਸ਼ ਤੇ ਸਾਧ ਸੰਗਤ ਅੱਜ ਦੇ ਦਿਨ ਪੂਰਬ ਵਾਲੇ ਪਾਸੇ ਸਜਦਾ ਕੀਤਾ, ਕਿਉਂਕਿ ਪੂਰਬ ਵਾਲੇ ਪਾਸੇ ਹਿੰਦੂ ਲੋਕ ਪਾਣੀ ਦਿੰਦੇ ਨੇ ਔਰ ਇਸਲਾਮ ਧਰਮ ਦੇ ਵਿੱਚ ਪੱਛਮ ਵਾਲੇ ਪਾਸੇ ਮੱਕਾ ਜਾਣ ਕਰਕੇ ਸਜਦਾ ਕੀਤਾ ਜਾਂਦਾ ਹੈ, ਨਮਾਜ਼ ਪੜ੍ਹੀ ਜਾਂਦੀ ਹੈ। ਪਰ ਅੱਜ ਦੇ ਦਿਨ ਭੀਖਣ ਸ਼ਾਹ ਨੇ ਜਦੋਂ ਪੂਰਬ ਵਾਲੇ ਪਾਸੇ ਸਜਦਾ ਕੀਤਾ, ਨਮਾਜ਼ ਪੜ੍ਹੀ ਤੇ ਚੇਲਿਆਂ ਨੇ ਤਰਕ ਕੀਤੀ, ਉਸ ਸਮੇਂ ਭੀਖਣ ਸ਼ਾਹ ਜੀ ਨੇ ਉਹਨਾਂ ਦੇ ਸ਼ੰਕੇ ਦੂਰ ਕਰਨ ਵਾਸਤੇ ਆਪਣੇ ਨਾਲ ਪਟਨਾ ਸਾਹਿਬ ਦੀ ਧਰਤੀ ਤੇ ਪਹੁੰਚੇ। ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਅਸਾਮ ਗਏ ਹੋਏ ਹਨ। ਭਾਈ ਦਇਆਲਾ ਜੀ ਜੋ ਗੁਰੂ ਘਰ ਦੇ ਦੀਵਾਨ ਸਨ, ਬੜੇ ਪ੍ਰਬੰਧਕ ਸਨ, ਜਿਨ੍ਹਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਨਾਲ ਦਿੱਲੀ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਸਤਿਗੁਰੂ ਜੀ ਭਾਈ ਦਇਆਲਾ ਜੀ ਨੂੰ ਔਰ ਮਾਮਾ ਕਿਰਪਾਲ ਚੰਦ ਜੀ ਤੇ ਹੋਰ ਜਿਹੜੇ ਮੁਖੀ ਸਿੱਖ ਸਨ, ਉਹਨਾਂ ਦੇ ਤਾਈਂ ਸਾਰਾ ਪਰਿਵਾਰ ਦੀ ਜ਼ਿੰਮੇਵਾਰੀ ਔਰ ਪ੍ਰਬੰਧ ਦੇ ਕਰਕੇ ਗਏ ਸਨ। ਔਰ ਬੇਨਤੀ ਸਤਿਗੁਰਾਂ ਦਾ ਬਚਨ ਸੀ ਕਿ ਜੋ ਭਾਈ ਦਇਆਲਾ ਜੀ ਹੁਕਮ ਕਰਨਗੇ, ਸਾਡਾ ਹੁਕਮ ਜਾਣ ਕੇ ਮੰਨਣਾ ਹੈ। ਉਸ ਸਮੇਂ ਮਾਮਾ ਕਿਰਪਾਲ ਚੰਦ ਜੀ ਨੇ ਚਿੱਠੀ ਲਿਖ ਕਰਕੇ ਭਾਈ ਕਲਿਆਣ ਦਾਸ ਜੀ ਤੇ ਇੱਕ ਹੋਰ ਗੁਰਸਿੱਖ ਦੇ ਤਾਈਂ ਸਾਧ ਸੰਗਤ ਅਸਾਮ ਵੱਲ ਭੇਜਿਆ ਕਿ ਸਤਿਗੁਰੂ ਜੀ, ਆਪ ਜੀ ਦੇ ਗ੍ਰਹਿ ਸਾਹਿਬਜ਼ਾਦਾ ਜੀ ਨੇ ਅਵਤਾਰ ਲਿਆ। ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਚਿੱਠੀ ਪੜ੍ਹੀ ਔਰ ਉੱਥੇ ਵੀ ਖੁਸ਼ੀਆਂ ਮਨਾਈਆਂ ਗਈਆਂ, ਸੰਗਤਾਂ ਨੇ ਅਰਦਾਸਾਂ ਬੇਨਤੀਆਂ ਕੀਤੀਆਂ, ਸ਼ੁਕਰਾਨੇ ਕੀਤੇ। ਪਟਨਾ ਸਾਹਿਬ ਵੀ ਬੜੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਸਤਿਗੁਰੂ ਮਹਾਰਾਜ ਜੀ ਨੇ ਚਿੱਠੀ ਲਿਖ ਕਰਕੇ ਆਪ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਨਾਮ ਰੱਖਿਆ ਔਰ ਲਿਖਿਆ ਕਿ ਗੋਬਿੰਦ ਦਾਸ ਨਾਮ ਰੱਖਣਾ ਹੈ ਸਾਹਿਬਜ਼ਾਦਾ ਜੀ ਦਾ। ਪ੍ਰਸ਼ਾਦ ਗੁਰੂ ਨਾਨਕ ਦਰ ਤੇ ਅਕਾਲ ਪੁਰਖ ਅੱਗੇ ਅਰਦਾਸ ਕਰਨੀ ਹੈ ਔਰ ਇੱਕ ਟਕਾ ਪ੍ਰਵਾਨ ਹੋਵੇਗਾ। ਇਹ ਚਿੱਠੀ ਵਿੱਚ ਜੋ ਹੁਕਮ ਲਿਖਿਆ ਸਤਿਗੁਰੂ ਮਹਾਰਾਜ ਜੀ ਨੇ, ਉਹ ਦਾਸ ਜਿਹੜੇ ਸਨ ਸਿੱਖ ਸਤਿਗੁਰਾਂ ਕੋਲ ਗਏ, ਵਾਪਸ ਆਏ ਔਰ ਇੱਥੇ ਸਤਿਗੁਰੂ ਮਹਾਰਾਜ ਜੀ ਦਾ ਨਾਮ ਰੱਖਿਆ ਗਿਆ। ਸਤਿਗੁਰੂ ਕਲਗੀਧਰ ਮਹਾਰਾਜ ਜੀ ਜਦੋਂ ਬਚਪਨ ਦੇ ਵਿੱਚ ਸਾਧ ਸੰਗਤ ਤੁਰਨ ਲੱਗੇ ਹਨ, ਬੱਚਿਆਂ ਵਿੱਚ ਖੇਡਦੇ ਹਨ ਔਰ ਵੱਖਰੇ ਚੋਜ ਕੀਤੇ। ਉੱਥੇ ਅਸੀਂ ਸੁਣਦੇ ਵੀ ਹਾਂ ਕਿ ਮਹਾਰਾਜ ਜੀ ਨੇ ਛੋਟੇ-ਛੋਟੇ ਸਾਥੀਆਂ ਦੇ ਨਾਲ ਰਲ ਕਰਕੇ ਸ਼ਸਤਰ ਲੈ ਕਰਕੇ ਯੁੱਧ ਕਰਨੇ ਔਰ ਇਨਾਮ ਦੇਣੇ, ਮਾਤਾ ਗੁਜਰ ਕੌਰ ਜੀ ਦੇ ਕੋਲੋਂ ਇਨਾਮ ਦਿਵਾਉਣੇ। ਜਿਸ ਤਰ੍ਹਾਂ ਪਾਣੀ ਲੈਣ ਆਉਣ ਵਾਲੀਆਂ ਮਾਈਆਂ ਦੇ ਘੜੇ ਭੰਨਣੇ। ਔਰ ਇੱਕ ਦਿਨ ਸਾਧ ਸੰਗਤ ਇੱਕ ਮਾਤਾ ਗੁਰੂ ਮਹਾਰਾਜ ਦੇ ਮਹਿਲ ਮਾਤਾ ਗੁਜਰ ਕੌਰ ਜੀ ਦੇ ਤਾਈਂ ਸ਼ਿਕਾਇਤ ਕਰਦੇ ਕਿ ਤੁਹਾਡਾ ਸਾਹਿਬਜ਼ਾਦਾ ਗੋਬਿੰਦ ਰਾਏ ਸਾਡੇ ਘੜੇ ਭੰਨ ਦਿੰਦਾ। ਮਾਤਾ ਗੁਜਰ ਕੌਰ ਜੀ ਨੇ ਆਪਣੇ ਕੋਲੋਂ ਪੈਸੇ ਦੇ ਕਰਕੇ ਪਹਿਲਾਂ ਸਾਸਨ ਗਾਗਰਾਂ ਦਵਾਈਆਂ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਸਮੇਂ ਤੀਰ ਲੈ ਕਰਕੇ ਤੀਰ ਕਮਾਨ ਦੇ ਨਾਲ ਗਾਗਰਾਂ ਭੰਨਣੀਆਂ ਸ਼ੁਰੂ ਕਰ ਦਿੱਤੀਆਂ ਤੇ ਇੱਕ ਮਾਈ ਘੜਾ ਭਰ ਕੇ ਲਿਜਾ ਰਹੀ ਸੀ ਪਾਣੀ ਦਾ। ਉਸ ਸਮੇਂ ਇਹ ਵੀ ਇੱਕ ਖੇਡ ਵਰਤੀ ਸੀ, ਕਿਉਂਕਿ ਸਾਧ ਸੰਗਤ ਇੱਥੇ ਪਾਣੀ ਨਹੀਂ ਸੀ ਪਟਨਾ ਸਾਹਿਬ ਵਿਖੇ, ਪਾਣੀ ਕੌੜਾ ਸੀ, ਪੀਣ ਯੋਗ ਨਹੀਂ ਸੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਬਚਨਾਂ ਸਦਕਾ ਇੱਕ ਖੂਹ ਦੇ ਵਿੱਚੋਂ ਮਿੱਠਾ ਜਲ ਨਿਕਲਿਆ ਸੀ, ਜਿੱਥੋਂ ਲੋਕ ਭਰਿਆ ਕਰਦੇ ਸਨ। ਉਹ ਬੀਬੀ ਜਦੋਂ ਪਾਣੀ ਦੇ ਗਾਗਰ ਭਰ ਕੇ ਸਿਰ ਤੇ ਰੱਖ ਕੇ ਲਿਜਾ ਰਹੀ ਹੈ ਤੇ ਬਾਲ ਗੋਬਿੰਦ ਰਾਏ ਜੀ ਨੇ ਆਪਣੇ ਕਮਾਨ ਦੇ ਤੀਰ ਜੋੜ ਕਰਕੇ ਛੱਡਿਆ ਤੇ ਉਹ ਤੀਰ ਗਾਗਰ ਵਿੱਚ ਦੀ ਲੰਘ ਗਿਆ, ਗਾਗਰ ਹੇਠਾਂ ਡਿੱਗ ਪਈ। ਉਸ ਬੀਬੀ ਨੇ ਰੌਲਾ ਪਾ ਦਿੱਤਾ, ਸਾਰਾ ਪਰਿਵਾਰ ਇਕੱਠਾ ਹੋ ਗਿਆ। ਬੀਬੀ ਕਹਿਣ ਲੱਗੀ, ਦੇਖੋ ਮਾਤਾ ਜੀ, ਤੁਹਾਡੇ ਸਾਹਮਣੇ ਹੀ ਹੈ ਕਿ ਤੁਹਾਡੇ ਬਾਲ ਜੀ ਨੇ ਮੇਰਾ ਇਹ ਗਾਗਰ ਵੀ ਭੰਨ ਦਿੱਤੀ ਹੈ, ਪਾਣੀ ਵੀ ਡੋਲ ਦਿੱਤਾ ਹੈ, ਇਹ ਇਸ ਤਰ੍ਹਾਂ ਕਰਦੇ ਨੇ, ਤੁਸੀਂ ਇਹਨਾਂ ਨੂੰ ਸਾਂਭਦੇ ਨਹੀਂ। ਮਾਤਾ ਗੁਜਰ ਕੌਰ ਜੀ ਸਮਝਾਉਂਦੇ ਨੇ, ਬਾਲ ਜੀ ਇਹ ਕੀ ਕੀਤਾ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਮਾਤਾ ਜੀ ਅਸੀਂ ਤਾਂ ਇਸ ਬੀਬੀ ਦਾ ਭਲਾ ਕੀਤਾ। ਤੁਸੀਂ ਘੜੇ ਵਿੱਚ ਵੇਖੋ, ਇੱਕ ਜ਼ਹਿਰੀਲਾ ਸੱਪ ਹੈ, ਉਸ ਸੱਪ ਨੂੰ ਮਾਰਿਆ, ਤੇ ਜੇ ਇਹ ਸੱਪ ਇਸ ਬੀਬੀ ਦੇ ਘਰੇ ਚਲਿਆ ਜਾਂਦਾ ਤੇ ਫਿਰ ਉਸਨੇ ਘਰ ਵਿੱਚ ਨੁਕਸਾਨ ਕਰ ਦੇਣਾ ਸੀ। ਜਦੋਂ ਘੜਾ ਦੇਖਿਆ, ਉਹਦੇ ਵਿੱਚ ਜਿਹੜਾ ਤੀਰ ਸੀ ਉਹ ਸੱਪ ਦੀ ਸਿਰੀ ਨੂੰ ਬੰਨ੍ਹੀ ਬੈਠਾ ਸੀ। ਸੱਪ ਮਰਿਆ ਹੋਇਆ ਉਸ ਘੜੇ ਵਿੱਚ। ਸਾਰੇ ਦੇਖ ਕੇ ਬੜੇ ਹੈਰਾਨ ਹੋ ਗਏ, ਸਾਰੇ ਸਤਿਕਾਰ ਕਰਨ ਲੱਗ ਪਏ। ਸਤਿਕਾਰ ਕੀਤਾ ਸਾਧ ਸੰਗਤ। ਉਸ ਸਮੇਂ ਕੁਝ ਨਗਰ ਦੀਆਂ ਬੀਬੀਆਂ ਨੇ ਇਕੱਠੇ ਹੋ ਕਰਕੇ, ਗੁਰੂ ਸਾਹਿਬ ਜੀ ਬੱਚਿਆਂ ਦੇ ਨਾਲ ਖੇਡ ਰਹੇ ਨੇ, ਬਾਲ ਉਮਰ ਹੈ, ਚੋਜ ਕਰਦੇ ਹਨ ਮਹਾਰਾਜ। ਬੀਬੀਆਂ ਜਾਣਦੀਆਂ ਨੇ ਕਿ ਕੋਈ ਇਹ ਆਮ ਬਾਲ ਨਹੀਂ ਹੈ। ਇੱਕ ਬੀਬੀ ਦੇ ਕੋਈ ਔਲਾਦ ਨਹੀਂ ਸੀ, ਉਸ ਨੂੰ ਪੰਜ ਚਾਰ ਬੀਬੀਆਂ ਨਾਲ ਲੈ ਕਰਕੇ ਜਿੱਥੇ ਸਤਿਗੁਰੂ ਜੀ ਖੇਡ ਰਹੇ ਨੇ ਉੱਥੇ ਆ ਗਈਆਂ, ਔਰ ਵਰਾ ਕਰਕੇ ਕਿਸੇ ਨਾ ਕਿਸੇ ਤਰ੍ਹਾਂ ਚਾਹੁੰਦੀਆਂ ਨੇ ਕਿ ਇਹ ਲਾਲ ਜੀ, ਸਾਹਿਬਜ਼ਾਦਾ ਜੀ ਇਸ ਬੀਬੀ ਦੇ ਤਾਈਂ ਕੋਈ ਔਲਾਦ ਵਾਸਤੇ ਵਰ ਦੇ ਦੇਣ, ਬਚਨ ਕਰ ਦੇਣ। ਪਰ ਉਸ ਸਮੇਂ ਸਾਧ ਸੰਗਤ ਸਾਹਿਬਜ਼ਾਦਾ ਗੋਬਿੰਦ ਰਾਏ ਜੀ ਨੇ ਕਿਸੇ ਤਰੀਕੇ ਦੇ ਨਾਲ ਉਹਨਾਂ ਦੇ ਗੱਲਾਂ ਵਿੱਚ ਨਾ ਆਏ। ਉਮਰ ਬਹੁਤ ਛੋਟੀ ਹੈ, 5-6 ਸਾਲ, 5 ਸਾਲ ਤੋਂ ਛੋਟੇ ਸਨ, ਕਿਉਂਕਿ 5 ਸਾਲ ਦੀ ਉਮਰ ਵਿੱਚ ਤਾਂ ਆਨੰਦਪੁਰ ਸਾਹਿਬ ਵਿਖੇ ਵੀ ਆਏ ਸਨ, ਤੇ ਛੋਟੀ ਉਮਰ ਹੈ। ਤਾਂ ਉਸ ਸਮੇਂ ਸਾਧ ਸੰਗਤ ਇੱਕ ਬੀਬੀ ਕਹਿਣ ਲੱਗੀ ਕਿ ਬਾਲ ਜੀ, ਤੁਸੀਂ ਸਾਡੀਆਂ ਗੱਲਾਂ ਵਿੱਚ ਨਹੀਂ ਆਉਂਦੇ, ਅਸੀਂ ਤੁਹਾਨੂੰ ਸਿੱਧਾ ਹੀ ਕਹਿ ਦਿੰਨੇ ਆ, ਸਾਡੀ ਬੇਨਤੀ ਹੈ ਕਿ ਇਸ ਬੀਬੀ ਨੂੰ ਕੋਈ ਔਲਾਦ ਬਖਸ਼ੋ। ਸਤਿਗੁਰੂ ਕਹਿਣ ਲੱਗੇ, ਜੇ ਇਹਦੇ ਕਰਮਾਂ ਵਿੱਚ ਹੋਏਗੀ ਤਾਂ ਮਿਲ ਜਾਏਗੀ। ਛੋਟੀ ਉਮਰ, ਕਹਿਣ ਲੱਗੇ ਵੀ ਜੇ ਕਰਮਾਂ 'ਚ ਹੋਏਗੀ ਮਿਲ ਜਾਏਗੀ, ਤੇ ਜੇ ਨਹੀਂ ਹੋਏਗੀ ਤੇ ਨਹੀਂ ਮਿਲੇਗੀ। ਇਹ ਬਚਨ ਕਰ ਦਿੱਤਾ। ਉਹਨਾਂ ਬੀਬੀਆਂ ਨੇ ਅਗਲੇ ਦਿਨ ਜਾ ਕਰਕੇ ਮਾਤਾ ਗੁਜਰ ਕੌਰ ਜੀ ਕੋਲ ਜਾ ਕੇ ਬੇਨਤੀ ਕੀਤੀ ਔਰ ਕਿਹਾ ਕਿ ਤੁਸੀਂ ਆਪਣੇ ਸਾਹਿਬਜ਼ਾਦੇ ਨੂੰ ਕਹੋ ਕਿ ਉਹ ਇਸ ਬੀਬੀ ਦੀ ਬੇਨਤੀ ਪ੍ਰਵਾਨ ਕਰ ਲੈਣ। ਸਾਹਿਬਜ਼ਾਦਾ ਜੀ ਵੀ ਬਾਹਰੋਂ ਆ ਗਏ। ਮਾਤਾ ਗੁਜਰ ਕੌਰ ਜੀ ਨੇ ਬੇਨਤੀ ਕੀਤੀ, ਲਾਲ ਜੀ, ਇਹ ਬੀਬੀਆਂ ਬੇਨਤੀ ਕਰਨ ਆਈਆਂ ਨੇ। ਮਹਾਰਾਜ ਕਹਿੰਦੇ, ਕੀ ਚਾਹੀਦਾ? ਇਸ ਬੀਬੀ ਦੇ ਘਰ ਕੋਈ ਪੁੱਤਰ ਨਹੀਂ ਹੈ, ਇਹ ਬੇਨਤੀ ਕਰਦੇ ਨੇ ਸਾਨੂੰ ਇਸ ਬੀਬੀ ਨੂੰ ਔਲਾਦ ਦੀ ਦਾਤ ਬਖਸ਼ੋ। ਸਤਿਗੁਰੂ ਕਹਿੰਦੇ, ਜਦੋਂ ਕੋਈ ਕੁਝ ਲੈਣ ਆਉਂਦਾ, ਪਹਿਲਾਂ ਉਹਨੂੰ ਕੁਝ ਦੇਣਾ ਪੈਂਦਾ, ਤੇ ਬਿਨਾਂ ਦਿੱਤਿਆਂ ਕੁਝ ਮਿਲਦਾ ਨਹੀਂ ਹੈ। ਇਹਨਾਂ ਨੂੰ ਕਹੋ ਪਹਿਲਾਂ ਕੁਝ ਦਿਓ। ਉਹ ਬੀਬੀ ਸਾਧ ਸੰਗਤ ਇੱਕ ਸ਼ਾਹੂਕਾਰ ਦੇ ਘਰ ਵਾਲੀ ਸੀ। ਉਸ ਸ਼ਾਹੂਕਾਰ ਦੇ ਕੋਲ ਬਹੁਤ ਬੇੜੀਆਂ ਸਨ, ਕਿਉਂਕਿ ਗੰਗਾ ਨਦੀ ਕੋਲੇ ਵਗਦੀ ਸੀ ਔਰ ਗੰਗਾ ਨਦੀ ਤੇ ਉਸ ਸ਼ਾਹੂਕਾਰ ਦੀਆਂ ਬੇੜੀਆਂ ਚੱਲਦੀਆਂ ਸਨ।
ਗੁਰੂ ਮਹਾਰਾਜ ਕਹਿਣ ਲੱਗੇ, ਸਾਨੂੰ ਇੱਕ ਬੇੜੀ ਚਾਹੀਦੀ ਹੈ, ਇਹਨਾਂ ਦੇ ਘਰ ਇੱਕ ਬਹੁਤ ਨਵੀਂ ਸੁੰਦਰ ਬੇੜੀ ਹੈ, ਉਹ ਸਾਨੂੰ ਚਾਹੀਦੀ ਹੈ। ਤਾਂ ਉਸ ਸਮੇਂ ਸਾਧ ਸੰਗਤ ਉਸ ਬੀਬੀ ਨੇ ਕਿਹਾ ਕਿ ਹਾਂ, ਮੈਂ ਆਪਣੇ ਪਤੀ ਨੂੰ ਕਹਿ ਕਰਕੇ ਬੇੜੀ ਦੇ ਦੇਵਾਂਗੀ। ਤਾਂ ਸਤਿਗੁਰੂ ਮਹਾਰਾਜ ਨੇ ਆਪਣੇ ਹੱਥ ਵਿੱਚ ਇੱਕ ਛੜੀ ਫੜੀ ਹੋਈ ਸੀ, ਉਹ ਛੜੀ ਸਾਧ ਸੰਗਤ 5 ਵਾਰ ਉਸ ਬੀਬੀ ਦੇ ਸਿਰ ਤੇ ਮਾਰੀ ਹੌਲੀ ਹੌਲੀ ਔਰ ਕਿਹਾ 1 2 3 4 5। ਕਹਿੰਦੇ ਇੱਕ ਨਹੀਂ 5 ਪੁੱਤਰ ਮਿਲਣਗੇ। ਤੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਉਸ ਬੀਬੀ ਦੇ ਘਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ 5 ਸੁਪੁੱਤਰਾਂ ਨੇ ਜਨਮ ਲਿਆ। ਸਤਿਗੁਰਾਂ ਦਾ ਜਸ ਇੰਨਾ ਵਧਿਆ, ਇੱਥੋਂ ਦਾ ਰਾਜਾ ਫਤਿਹ ਚੰਦ, ਜਿਸ ਦੀ ਰਾਣੀ ਮੈਣੀ, ਇਹਨਾਂ ਨੇ ਸਤਿਗੁਰੂ ਮਹਾਰਾਜ ਅੱਗੇ ਅਰਦਾਸਾਂ ਕਰਨੀਆਂ ਆਰੰਭ ਕਰ ਦਿੱਤੀਆਂ। ਰਾਣੀ ਮੈਣੀ ਬਹੁਤ ਪ੍ਰੇਮ ਦੇ ਨਾਲ ਯਾਦ ਕਰਦੀ ਹੈ ਔਰ ਇੱਕ ਦਿਨ ਖੇਡਦਿਆਂ ਰਾਣੀ ਦੀ ਗੋਦ ਵਿੱਚ ਜਾ ਕਰਕੇ ਬੈਠ ਗਏ ਔਰ ਮਾਂ ਸ਼ਬਦ ਕਿਹਾ। ਉਸ ਸਮੇਂ ਰਾਣੀ ਨੇ ਦੇਖਿਆ ਵੀ ਮੈਂ ਜਿਸ ਨੂੰ ਯਾਦ ਕਰਦੀ ਹਾਂ ਉਹ ਆ ਗਿਆ। ਕਿਹਾ ਮੈਨੂੰ ਪੁੱਤਰ ਦੀ ਦਾਤ ਬਖਸ਼ੋ। ਕਹਿੰਦੇ ਕਿਹੋ ਜਿਹਾ ਪੁੱਤਰ ਚਾਹੀਦਾ ਹੈ? ਰਾਣੀ ਕਹਿਣ ਲੱਗੀ ਤੁਹਾਡੇ ਵਰਗਾ। ਗੁਰੂ ਮਹਾਰਾਜ ਕਹਿਣ ਲੱਗੇ ਫਿਰ ਮੇਰੇ ਵਰਗਾ ਤਾਂ ਮੈਂ ਹੀ ਹਾਂ ਤੇ ਮੈਂ ਹੀ ਤੁਹਾਡਾ ਪੁੱਤਰ ਬਣ ਜਾਂਦਾ। ਉਸ ਦਿਨ ਤੋਂ ਸਾਧ ਸੰਗਤ ਫਿਰ ਇਸ ਰਾਣੀ ਦੇ ਘਰ ਖੇਡਿਆ ਕਰਦੇ ਔਰ ਇੱਥੇ ਹੀ ਛੋਲੇ ਦਾ ਲੰਗਰ ਚੱਲਦਾ ਸੀ ਔਰ ਸਾਰੇ ਬੱਚੇ ਛਕਿਆ ਕਰਦੇ ਸਨ। ਸ਼ਿਵਦੱਤ ਪੰਡਤ ਉਸ ਨੂੰ ਬੜੇ ਸਮੇਂ ਤੋਂ ਇੱਛਾ ਸੀ ਕਿ ਮੈਨੂੰ ਭਗਵਾਨ ਰਾਮਚੰਦਰ ਦੇ ਦਰਸ਼ਨ ਹੋਣ, ਪਰ ਦਰਸ਼ਨ ਨਹੀਂ ਹੋਏ ਸਨ। ਫਿਰ ਇਸ ਨੇ ਸੋਚਿਆ ਵੀ ਜੇ ਇਹ ਬਾਲ ਪਰਮੇਸ਼ਰ ਦਾ ਸਰੂਪ ਹੈ ਤਾਂ ਮੈਨੂੰ ਇਸ ਬਾਲ ਦੇ ਵਿੱਚੋਂ ਹੀ ਦਰਸ਼ਨ ਹੋ ਜਾਣ। ਜਦੋਂ ਸਤਿਗੁਰੂ ਮਹਾਰਾਜ ਜੀ ਖੇਡ ਦੇ ਸਾਹਮਣੇ ਆਏ ਸਾਧ ਸੰਗਤ, ਉਸ ਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਭਗਵਾਨ ਰਾਮਚੰਦਰ ਜੀ ਆ ਗਏ, ਚਰਨੀ ਡਿੱਗ ਪਿਆ। ਉਸ ਦਿਨ ਤੋਂ ਹੀ ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੇਵਕ ਬਣ ਗਿਆ। ਪਟਨਾ ਸਾਹਿਬ ਦੇ ਵਿੱਚ ਬਹੁਤ ਸੰਗਤ ਸਤਿਗੁਰੂ ਮਹਾਰਾਜ ਦੇ ਹਜ਼ੂਰ ਸੇਵਕ ਬਣ ਕੇ ਸੇਵਾ ਕਰਦੇ ਰਹੇ। ਇਧਰੋਂ 1700 ਸਾਧ ਸੰਗਤ 28 ਦੇ ਵਿੱਚ ਬਿਕਰਮੀ ਸੰਮਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਆਉਣਾ ਕੀਤਾ ਔਰ ਅਨੰਦਪੁਰ ਸਾਹਿਬ ਵਸਾਉਣਾ ਕੀਤਾ ਤੇ ਆਪਣੇ ਪਰਿਵਾਰ ਨੂੰ ਅਨੰਦਪੁਰ ਸਾਹਿਬ ਬੁਲਾਉਣਾ ਕੀਤਾ। ਉਸ ਸਮੇਂ ਸਾਧ ਸੰਗਤ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਪਰਿਵਾਰ ਦੇ ਨਾਲ ਸਾਧ ਸੰਗਤ ਸ੍ਰੀ ਅਨੰਦਪੁਰ ਸਾਹਿਬ ਵਿਖੇ ਆਏ। ਔਰ ਇਸ ਤਰ੍ਹਾਂ ਇੱਥੇ ਹੀ ਸਤਿਗੁਰੂ ਮਹਾਰਾਜ ਕਹਿੰਦੇ ਸਾਨੂੰ ਅਨੇਕਾਂ ਤਰ੍ਹਾਂ ਦੇ ਨਾਲ ਦੀਨੀ ਭਾਂਤ ਭਾਂਤ ਕੀ ਸਿੱਖਿਆ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਜੋ ਵਿਦਵਾਨ ਪੰਡਿਤ ਸਨ, ਗੁਰਸਿੱਖ ਸਨ, ਉਹਨਾਂ ਰਾਹੀਂ ਫਾਰਸੀ ਭਾਸ਼ਾ, ਸ਼ਾਸਤਰ ਵਿੱਦਿਆ ਔਰ ਬ੍ਰਿਜ ਭਾਸ਼ਾ, ਗੁਰਮੁਖੀ, ਸੰਸਕ੍ਰਿਤ ਭਾਸ਼ਾ, ਸਾਰੀਆਂ ਭਾਸ਼ਾਵਾਂ ਸਿਖਾਉਣਾ ਕੀਤੀਆਂ। ਕਈ ਤਰ੍ਹਾਂ ਦੀ ਸ਼ਾਸਤਰ ਵਿੱਦਿਆ ਵੀ ਦਿੱਤੀ ਤੇ ਸ਼ਸਤਰ ਵਿੱਦਿਆ ਵੀ। ਔਰ ਇੱਥੇ ਹੀ ਸਾਧ ਸੰਗਤ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਦੋਂ ਸਤਿਗੁਰੂ ਗੋਬਿੰਦ ਸਿੰਘ ਜੀ ਦੀ ਉਮਰ 9 ਸਾਲ ਦੀ ਹੋਈ ਤੇ ਪੰਡਿਤ ਜੋ ਉਸ ਸਮੇਂ ਹਿੰਦੂ ਰਾਜ ਤੇ ਔਰੰਗਜ਼ੇਬ ਨੇ ਬਹੁਤ ਅੱਤਿਆਚਾਰ ਕੀਤਾ, ਗੁਰੂ ਮਹਾਰਾਜ ਦੀ ਸ਼ਰਨ ਵਿੱਚ ਆਏ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਪਿਤਾ ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਤਿਲਕ ਜੰਝੂ ਦੀ ਰਾਖੀ ਵਾਸਤੇ ਦਿੱਲੀ ਭੇਜਣਾ ਕੀਤਾ ਔਰ ਪਿਤਾ ਜੀ ਦੀ ਸ਼ਹੀਦੀ ਹੋਈ ਤੇ 1700 ਸਾਧ ਸੰਗਤ 35 ਦੇ ਕਰੀਬ ਬਿਕਰਮੀ ਸੰਮਤ ਔਰੰਗਜ਼ੇਬ ਨੇ ਬਹੁਤ ਅੱਤਿਆਚਾਰ ਆਰੰਭ ਕਰ ਦਿੱਤੇ ਔਰ ਜਿਹੜੇ ਹਿੰਦੂ ਧਰਮ ਦੇ ਜਿੰਨੇ ਵੀ ਜਿੱਥੇ ਅਦਾਰੇ ਸਨ, ਵਿੱਦਿਆ ਅਦਾਰੇ, ਜਿੱਥੇ ਵਿੱਦਿਆ ਸਿਖਾਈ ਜਾਂਦੀ ਸੀ, ਉਹ ਬੰਦ ਕਰਵਾ ਦੇਣਾ ਕੀਤੇ। ਇਸ ਤਰ੍ਹਾਂ ਗੁਰੂ ਘਰ ਹੀ ਇੱਕ ਆਸਰਾ ਸੀ। ਜਿੰਨੇ ਵਿਦਵਾਨ ਸਨ, ਪੜ੍ਹੇ ਲਿਖੇ ਹੋਏ, ਸਾਰੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਰਨ ਵਿੱਚ ਆਏ ਔਰ ਗੁਰੂ ਮਹਾਰਾਜ ਦੇ ਹਜ਼ੂਰ ਇਹਨਾਂ ਨੇ ਬੇਅੰਤ ਹੀ ਜਿਹੜੇ ਗ੍ਰੰਥ ਸਨ ਉਹ ਆਮ ਭਾਸ਼ਾ 'ਚੋਂ ਦੇਸ਼ ਭਾਸ਼ਾ ਹੈ ਸੰਸਕ੍ਰਿਤ ਤੋਂ ਦੇਸ਼ ਭਾਸ਼ਾ 'ਚ ਲਿਖਣਾ ਕੀਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸ ਤਰ੍ਹਾਂ ਰਣਜੀਤ ਨਗਾਰਾ ਬਣਾਉਣਾ ਕੀਤਾ ਔਰ ਜਿਹੜੇ ਪਹਾੜੀ ਰਾਜੇ ਸਨ ਇਹਨਾਂ ਵਿੱਚ ਭੀਮ ਚੰਦ ਮੁਖੀ ਸੀ। ਇਹ ਵੀ ਗੁਰੂ ਮਹਾਰਾਜ ਦੇ ਕੋਲ ਆਉਂਦਾ ਸੀ, ਪਰ ਗੁਰੂ ਘਰ ਦਾ ਜਸ ਦੇਖ ਕਰਕੇ ਇਹਦੇ ਮਨ 'ਚ ਈਰਖਾ ਪੈਦਾ ਹੁੰਦੀ ਸੀ। ਸਤਿਗੁਰੂ ਮਹਾਰਾਜ ਜੀ ਨੇ ਉਸ ਸਮੇਂ ਇਹ ਹੁਕਮ ਕਰ ਦਿੱਤਾ ਕਿ ਭਾਈ ਹੁਣ ਸਾਰੇ ਸੰਗਤਾਂ ਸ਼ਾਸਤਰ ਤੇ ਘੋੜੇ ਤੇ ਆਪਣੀਆਂ ਜਵਾਨੀਆਂ ਭੇਟਾ ਕਰੋ, ਹੁਣ ਕਿਸੇ ਨੇ ਮਾਇਆ ਨਹੀਂ ਲੈ ਕੇ ਆਉਣੀ। ਹੁਣ ਜੇ ਕੋਈ ਲੈ ਕੇ ਆਵੇ ਤਾਂ ਸ਼ਾਸਤਰ ਲੈ ਕੇ ਆਵੇ। ਜੇ ਕੋਈ ਸ਼ਾਸਤਰ ਲੈ ਕੇ ਆਉਂਦਾ ਮਹਾਰਾਜ ਬੜੇ ਪ੍ਰਸੰਨ ਹੁੰਦੇ, ਜੇ ਕੋਈ ਮਾਇਆ ਲੈ ਕੇ ਆਉਂਦਾ ਉਹ ਤੇ ਸਤਿਗੁਰੂ ਜੀ ਪ੍ਰਸੰਨ ਹੁੰਦੇ ਸਨ, ਪਰ ਘੱਟ ਪ੍ਰਸੰਨ ਹੁੰਦੇ ਸੀ। ਕਹਿੰਦੇ ਭਾਈ ਤੁਸੀਂ ਸ਼ਾਸਤਰਾਂ ਨਾਲ ਪ੍ਰੇਮ ਨਹੀਂ ਕਰਦੇ। ਤਾਂ ਉਸ ਸਮੇਂ ਸਾਧ ਸੰਗਤ ਸਤਿਗੁਰੂ ਮਹਾਰਾਜ ਜੀ ਨੇ ਜਦੋਂ ਸਾਰੇ ਸਿੰਘਾਂ ਦੇ ਤਾਈਂ ਯੁੱਧ ਵਿੱਦਿਆ ਦੇਣੀ ਆਰੰਭ ਕਰ ਦਿੱਤੀ ਤੇ ਆਸੇ-ਪਾਸੇ ਦੇ ਜਿਹੜੇ ਰਾਜੇ ਸਨ ਉਹਨਾਂ ਨੇ ਆਪਸ ਵਿੱਚ ਮਿਲ ਕਰਕੇ ਸਲਾਹਾਂ ਕੀਤੀਆਂ ਵੀ ਗੁਰੂ ਮਹਾਰਾਜ ਜੀ ਨਵਾਂ ਰਾਜ ਪੈਦਾ ਕਰ ਰਹੇ ਨੇ। ਗੁਰੂ ਮਹਾਰਾਜ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਸਾਧ ਸੰਗਤ ਲੰਗਰ ਪ੍ਰਥਾ ਆਰੰਭ ਕੀਤੀ। ਲੰਗਰ ਪ੍ਰਥਾ ਦੇ ਵਿੱਚ ਜਿਹੜੇ ਜਿੰਨੇ ਨਗਰ ਦੇ ਲੋਕ ਸਨ ਸਾਰੇ ਲੰਗਰ 'ਚ ਆ ਕੇ ਪ੍ਰਸ਼ਾਦਾ ਛਕਿਆ ਕਰਦੇ ਸਨ, ਕੋਈ ਆਪਣੇ ਘਰੇ ਚੁੱਲ੍ਹਾ ਨਹੀਂ ਸੀ ਬਾਲਦਾ। ਪ੍ਰਿੰਸੀਪਲ ਸਤਵੀਰ ਸਿੰਘ ਜੀ ਕਹਿੰਦੇ ਗੁਰੂ ਮਹਾਰਾਜ ਨੇ ਹੁਕਮ ਕਰ ਦਿੱਤਾ ਕਿ ਊਚ ਨੀਚ ਜਿੰਨੇ ਵੀ ਸਾਰੇ ਲੋਕ ਅਨੰਦਪੁਰ ਸਾਹਿਬ ਰਹਿਣਗੇ ਕੇਵਲ ਗੁਰੂ ਕੇ ਲੰਗਰ ਵਿੱਚੋਂ ਆ ਕੇ ਪ੍ਰਸ਼ਾਦਾ ਛਕਣਗੇ, ਕਿਸੇ ਨੇ ਆਪਣੇ ਘਰੇ ਚੁੱਲ੍ਹਾ ਨਹੀਂ ਬਾਲਣਾ। ਤੇ ਇੱਥੋਂ ਸਾਧ ਸੰਗਤ ਇੱਕ ਪੰਡਿਤ ਜਿਸ ਦਾ ਨਾਮ ਪਰਮਾਨੰਦ ਸੀ, ਇਸ ਦਾ ਨਾਮ ਪੰਮਾ ਵੀ ਆਇਆ। ਤੇ ਇਹ ਸਾਧ ਸੰਗਤ ਗੁਰੂ ਘਰ ਨਾਲ ਈਰਖਾ ਕਰਕੇ ਤੇ ਭੀਮ ਚੰਦ ਕੋਲ ਚਲਿਆ ਗਿਆ ਸੀ। ਭੀਮ ਚੰਦ ਦਾ ਇਸ ਨੇ ਸਲਾਹਕਾਰ ਬਣ ਕੇ ਗੁਰੂ ਘਰ ਦੇ ਨਾਲ ਬਹੁਤ ਜ਼ਿਆਦਾ ਈਰਖਾ ਕਰਨਾ ਕੀਤੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਦੋਂ ਪਟਨਾ ਸਾਹਿਬ ਗਏ। ਇੱਥੋਂ ਦਾ ਰਾਜਾ ਸੀ ਮੇਦਨੀ ਪ੍ਰਕਾਸ਼, ਇਸ ਨੇ ਸਤਿਗੁਰੂ ਮਹਾਰਾਜ ਨੂੰ ਬੁਲਾਉਣਾ ਕੀਤਾ। ਮੇਦਨੀ ਪ੍ਰਕਾਸ਼ ਰਾਜਾ ਗੁਰੂ ਘਰ ਦੇ ਨਾਲ ਬਹੁਤ ਪ੍ਰੇਮ ਕਰਦਾ ਸੀ ਔਰ ਜਿਹੜੇ ਪਹਾੜੀ ਰਾਏ ਸਨ ਇਸ ਦੇ ਨਾਲ ਦੋਖ ਕਮਾਉਂਦੇ ਸਨ। ਬਹੁਤ ਲੰਮਾ ਸਤਿਗੁਰੂ ਮਹਾਰਾਜ ਦੇ ਜੀਵਨ ਦਾ ਇਤਿਹਾਸ ਹੈ। ਜਿਵੇਂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦੀ ਤੋਂ ਬਾਅਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸ਼ਸਤਰ ਉਠਾਏ ਸਨ ਔਰ ਸੰਗਤਾਂ ਨੂੰ ਇੱਕ ਨਵਾਂ ਰਾਹ ਦਿਖਾਇਆ ਸੀ। ਇਸੇ ਤਰ੍ਹਾਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹੀਦੀ ਤੋਂ ਬਾਅਦ ਆਪਣੇ ਖਾਲਸੇ ਨੂੰ ਇੱਕ ਨਵਾਂ ਰੂਪ ਦੇਣਾ ਕੀਤਾ। 1699 ਈਸਵੀ ਦੇ ਵਿੱਚ ਖਾਲਸਾ ਪੰਥ ਦੀ ਸਾਜਨਾ ਕੀਤੀ ਔਰ ਅਸੀਂ ਹੁਣ ਜਾਣਦੇ ਹਾਂ ਕਿ 1704 ਦੇ ਵਿੱਚ ਸਤਿਗੁਰੂ ਮਹਾਰਾਜ ਜੀ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਬਹੁਤ ਲੰਮਾ ਇਤਿਹਾਸ ਹੈ। 14 ਜੰਗਾਂ ਕੀਤੀਆਂ 42-43 ਸਾਲ ਦੀ ਉਮਰ ਵਿੱਚ। ਜੋ ਅਕਾਲ ਪੁਰਖ ਵੱਲੋਂ ਹੁਕਮ ਮਿਲਿਆ ਸੀ ਉਹੀ ਪਾਲਿਆ। ਔਰ ਹੁਕਮ ਕੀ ਸੀ? ਸੰਤ ਉਬਾਰਨ ਪੰਥ ਚਲਾਵਨ, ਸੰਤ ਉਬਾਰਨ ਦੁੱਖ ਦੁਸ਼ਟ ਦੋਖਿਆਨ ਸਭਨ ਕੋ ਮੂਲ ਉਬਾਰਨ। ਜਿਹੜੇ ਦੋਖੀ ਨੇ ਉਹਨਾਂ ਦਾ ਮੂਲ ਜੜ੍ਹਾਂ ਉਖਾੜ ਦਿੱਤੀਆਂ ਸਤਿਗੁਰੂ ਜੀ ਨੇ। ਔਰੰਗਜ਼ੇਬ ਦਾ ਕਿੰਨਾ ਤੇਜ ਸੀ, ਜਿੱਥੇ ਲੋਕ ਉਸ ਦੇ ਤੇਜ ਦੇ ਹੇਠਾਂ ਗੁਲਾਮ ਹੋ ਰਹੇ ਸਨ, ਮੁਸਲਮਾਨ ਜੋਰੀ ਬਣਾਏ ਜਾ ਰਹੇ ਸਨ। ਸਤਿਗੁਰੂ ਮਹਾਰਾਜ ਨੇ ਬਚਨ ਕੀਤਾ ਕਿ ਔਰੰਗਜ਼ੇਬ ਚਾਹੁੰਦਾ ਹੈ ਲੋਕ ਉਸ ਦੇ ਅਧੀਨ ਕੀ ਚੱਲਣ, ਗੁਲਾਮ ਹੋ ਕੇ ਚੱਲਣ। ਮਹਾਰਾਜ ਕਹਿੰਦੇ ਨਹੀਂ, ਮੈਂ ਇਹਨਾਂ ਨੂੰ ਸਰਦਾਰ ਬਣਾ ਕੇ ਤੋਰਾਂਗਾ।
ਔਰੰਗਜ਼ੇਬ ਨੇ ਦੇਖੋ, ਇਹਦੇ ਪੁੱਤਰ ਨੇ ਜਦੋਂ ਕਾਬਲ ਦੇ ਵਿੱਚ ਨਵਾਬ ਬਣਨਾ ਕੀਤਾ ਸੀ ਨਾ, ਬਹਾਦਰ ਸ਼ਾਹ ਜਦੋਂ ਕਾਬਲ ਦੇ ਵਿੱਚ ਨਵਾਬ ਬਣਿਆ ਸੀ, ਇਸ ਨੇ 4 ਨਗਾਰੇ ਵਜਾਏ ਸਨ। ਔਰ ਇੱਕ ਦੀਵਾਨ ਨੇ ਚਿੱਠੀ ਵਿੱਚ ਔਰੰਗਜ਼ੇਬ ਨੂੰ ਦੱਸਿਆ ਕਿ ਤੇਰੇ ਪੁੱਤਰ ਨੇ 4 ਨਗਾਰੇ ਵਜਾਏ ਨੇ। ਇਸ ਨੇ ਜਵਾਬ ਦੇ ਵਿੱਚ ਲਿਖਿਆ ਸੀ ਕਿ ਬਹਾਦਰ ਸ਼ਾਹ ਨੂੰ ਕਹੋ ਕਿ ਤੂੰ 4 ਢੋਲ ਤਾਂ ਵਜਾ ਸਕਦਾ ਹੈ, ਪਰ ਨਗਾਰੇ ਨਹੀਂ। ਅਜੇ ਮੈਂ ਹੈਗਾਗਾ ਬਾਦਸ਼ਾਹ, ਜਦੋਂ ਤੈਨੂੰ ਬਾਦਸ਼ਾਹੀ ਮਿਲੇਗੀ ਉਦੋਂ ਨਗਾਰੇ ਵਜਾ ਲਈ। ਪਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਧ ਸੰਗਤ ਔਰੰਗਜ਼ੇਬ ਦੇ ਹੁੰਦਿਆਂ ਹੀ ਰਣਜੀਤ ਨਗਾਰਾ ਸਤਿਗੁਰਾਂ ਨੇ ਤਿਆਰ ਕੀਤਾ ਸੀ ਤੇ ਕਿੱਥੇ ਸਹਿਣ ਕਰ ਸਕਦੇ ਸਨ। 14 ਜੰਗਾਂ ਸਤਿਗੁਰਾਂ ਦੇ ਨਾਲ ਇਹਨਾਂ ਦੀਆਂ ਹੋਈਆਂ ਨੇ, ਪਹਾੜੀ ਰਾਜਿਆਂ ਨਾਲ ਵੀ ਤੇ ਮੁਗਲਾਂ ਦੇ ਨਾਲ ਵੀ। ਸੋ ਅਸੀਂ ਸਿੱਖਿਆ ਕੀ ਲੈਣੀ ਹੈ? ਗੁਰੂ ਮਹਾਰਾਜ ਨੇ ਸਾਨੂੰ ਧਰਮ ਸਿਖਾਇਆ, ਸਾਨੂੰ ਅੰਮ੍ਰਿਤ ਦਿੱਤਾ ਹੈ, ਇੱਕ ਨਵਾਂ ਪੰਥ ਦਿੱਤਾ ਹੈ, ਉਸ ਵਿੱਚ ਸ਼ਾਮਲ ਹੋਵੋ। ਆਪਣਾ ਜੀਵਨ ਗੁਰਮਤਿ ਦੇ ਆਸਰੇ ਕਰੀਏ, ਗੁਰਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾਓ, ਗੁਰਬਾਣੀ ਦੇ ਚਾਨਣ ਵਿੱਚ ਰਹਿਣਾ ਸਿੱਖੋ। ਜੋ ਸਾਨੂੰ ਗੁਰਬਾਣੀ ਸਿਖਾਉਂਦੀ ਹੈ ਉਹ ਧਾਰਨ ਕਰੋ। ਗੁਰਬਾਣੀ ਨੇ ਜਿਸ ਵੱਲੋਂ ਸਾਨੂੰ ਵਰਜਿਆ ਰੋਕਿਆ ਉਹ ਛੱਡ ਦਿਓ। ਜੋ ਸਾਨੂੰ ਗੁਰਬਾਣੀ ਕਹਿ ਰਹੀ ਹੈ ਕਿ ਆਹ ਕਰ, ਉਹ ਕਰੋ। ਜਦੋਂ ਅਸੀਂ ਗੁਰੂ ਨੂੰ ਆਪਣੀ ਬਾਂਹ ਫੜਾ ਦੇਵਾਂਗੇ, ਗੁਰੂ ਸਾਡਾ ਇਸ ਦੀਨ ਵਿੱਚ ਵੀ ਦੁਨੀ ਵਿੱਚ ਵੀ ਰਾਖਾ ਹੋਵੇਗਾ, ਹਰ ਸਮੇਂ ਸਾਡੀ ਸਹਾਇਤਾ ਕਰੇਗਾ। ਸੋ ਭਾਈ ਇਹੀ ਗੁਰੂ ਮਹਾਰਾਜ ਦੇ ਗੁਰਪੁਰਬ ਦਿਹਾੜੇ ਮਨਾਉਣ ਦਾ ਲਾਭ ਹੈ ਕਿ ਅਸੀਂ ਗੁਰੂ ਵਾਲੇ ਬਣੀਏ, ਆਪਣਾ ਜੀਵਨ ਬਦਲੀਏ। ਜਿਹੜੀ ਖੋਟੀ ਮੱਤ ਹੈ, ਜਿਹੜੀਆਂ ਸਾਡੀਆਂ ਆਦਤਾਂ ਨੇ, ਮਨਮੱਤਾਂ ਨੇ, ਵਹਿਮ ਭਰਮ ਹੈ, ਉਹਨਾਂ ਨੂੰ ਛੱਡ ਦਈਏ। ਸਤਿਗੁਰੂ ਜੀ ਕਿਰਪਾ ਕਰਨ। ਸੋ ਸਭ ਸੰਗਤਾਂ ਨੂੰ ਗੁਰੂ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਸਾਡੇ ਵਾਸਤੇ ਸਾਡੇ ਸਤਿਗੁਰਾਂ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਔਰ ਜੇ ਕੋਈ ਗੁਰਸਿੱਖ ਉਹਨਾਂ ਨੂੰ ਕਹਿੰਦਾ ਵੀ ਸੀ ਕਿ ਮਹਾਰਾਜ ਬਹੁਤ ਬੁਰਾ ਹੋਇਆ, ਕੋਈ ਉਹਨਾਂ ਦੇ ਨਾਲ ਦੁੱਖ ਸਾਂਝਾ ਕਰਦਾ ਸੀ, ਸਤਿਗੁਰੂ ਮਹਾਰਾਜ ਕਹਿੰਦੇ ਗੁਰਸਿੱਖਾ ਸਾਨੂੰ ਪਰਮੇਸ਼ਰ ਨੇ ਹੁਕਮ ਦਿੱਤਾ ਹੈ, ਭਾਣਾ ਮੰਨ। ਮਹਾਰਾਜ ਰਾਗ ਦਵੈਖ ਤੋਂ ਪਰੇ ਨੇ ਔਰ ਸਾਨੂੰ ਵੀ ਇਹੀ ਸਿਖਾਇਆ ਹੈ, ਜੀਵਨ ਦਿੱਤਾ ਹੈ ਇੱਕ ਨਵਾਂ। ਜੇ ਅਸੀਂ ਜੀਵਨ ਧਾਰਨ ਕਰਾਂਗੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਅਸੀਂ ਖਾਲਸੇ ਬਣਾਂਗੇ ਔਰ ਗੁਰੂ ਦਾ ਸਾਡੇ ਵਿੱਚ ਵਾਸਾ ਹੋਵੇਗਾ। ਸੋ ਸਤਿਗੁਰੂ ਜੀ ਸਾਰਿਆਂ ਤੇ ਕਿਰਪਾ ਕਰਨ।